ਕੀ ਨਾਮ ਹੈ ਜੀ ਆਪਣਾ?
ਸੁਖਜੀਤ ਕੌਰ।
ਕਿਹੜਾ ਪਿੰਡ ਹੈ ਜੀ ਆਪਣਾ?
ਮਹੇਸ਼ਰੀ ਸੰਧੂਆ।
ਮਹੇਸਰੀ।
ਹਾਂਜੀ।
ਅੱਛਾ ਭੈਣ ਜੀ, ਕੀ ਪ੍ਰੋਬਲਮ ਸੀਗੀ ਆਪਾਂ ਨੂੰ?
ਮੈਨੂੰ ਪ੍ਰੋਬਲਮ ਤਾਂ ਬਹੁਤ ਜ਼ਿਆਦਾ ਸੀ, ਗਠੀਏ ਦੀ ਜ਼ਿਆਦਾ ਪ੍ਰੋਬਲਮ ਸੀਗੀ।
ਗਠੀਏ ਦੀ?
ਹਾਂਜੀ।
ਕਿੰਨੇ ਚਿਰ ਤੋਂ ਗਠੀਆ ਸੀਗਾ ਜੀ?
ਪਿਛਲੇ 4 ਸਾਲ ਤੋਂ।
4 ਸਾਲ ਤੋਂ।
ਹਾਂਜੀ।
ਤੇ ਹੋਰ ਕੀ ਕੀ ਸਮੱਸਿਆ ਸੀਗੀ ਜੀ?
ਹੋਰ ਮੈਨੂੰ ਥਾਇਰਾਇਡ ਸੀ। ਮੇਰਾ ਬੀਪੀ ਬਹੁਤ ਜ਼ਿਆਦਾ ਹਾਈ ਰਹਿੰਦਾ ਸੀ, 185 90 ਤੋਂ ਘਟਦਾ ਨਹੀਂ ਸੀ।
ਹਾਂਜੀ। ਅੱਛਾ ਜੀ।
ਤੇ ਸਰਵਾਇਕਲ ਸੀ।
ਠੀਕ ਹੈ ਜੀ।
ਐਸਿਡ ਬਣਦਾ ਪਿਆ ਸੀ ਤੇ ਮੈਨੂੰ ਬਾਕੀ ਜੋ ਲੇਡੀਜ਼ ਪ੍ਰੋਬਲਮ ਉਹ ਵੀ ਬਹੁਤ ਜ਼ਿਆਦਾ ਸੀ।
ਹਾਂਜੀ। ਉਹ ਵੀ ਜ਼ਿਆਦਾ ਸੀ।
ਹਾਂਜੀ।
ਤੇ ਕਿੰਨੇ 3 ਮਹੀਨੇ ਤੋਂ ਕਿੰਨੇ ਲੈ ਰਹੇ ਹੋ, ਕਿੰਨੇ ਚਿਰ ਤੋਂ ਲੈ ਰਹੇ ਹੋ ਜੀ?
3 ਮਹੀਨੇ ਤੋਂ ਮੈਂ ਲੈ ਰਹੀ ਹਾਂ।
ਰੈਨਾਟਸ?
ਹਾਂਜੀ, renatus nova ਲੈ ਰਹੀ ਹਾਂ।
ਅੱਛਾ, ਆਹ ਰੈਨਾਟਸ ਸੀਸੀ ਹੈ ਜੀ?
ਹਾਂਜੀ।
ਥੋੜਾ ਦਿਖਾਇਓ ਚੰਗੀ ਤਰ੍ਹਾਂ, ਦਰਸ਼ਕਾਂ ਨੂੰ ਪਤਾ ਲੱਗ ਜੂਗਾ। ਠੀਕ ਹੈ ਜੀ। ਅੱਛਾ, ਇਸ ਚੀਜ਼ ਨੂੰ ਲੈ ਰਹੇ ਹੋ ਤੁਸੀਂ?
ਹਾਂਜੀ, ਇਹਦੇ ਨਾਲ ਮੈਨੂੰ ਬਹੁਤ ਹੀ ਫਾਇਦੇ ਹੋਏ ਆ।
ਅੱਛਾ, ਬਹੁਤ ਫਾਇਦੇ ਹੋਏ ਆ।
ਇਹਦੇ ਨਾਲ ਸਰਵਾਇਕਲ ਵੀ ਖਤਮ ਹੋ ਗਿਆ।
ਅੱਛਾ ਜੀ।
ਥਾਇਰਾਇਡ ਵੀ ਖਤਮ ਹੋ ਗਿਆ।
ਠੀਕ ਹੈ ਜੀ।
ਤੇ ਬੀਪੀ ਵੀ ਮੇਰਾ 110 ਤੇ ਰਹਿਣ ਲੱਗ ਗਿਆ।
ਠੀਕ ਹੈ ਜੀ। ਅੱਛਾ, ਸਵੈਲਿੰਗ ਹੁੰਦੀ ਤੁਹਾਡੇ ਸਰੀਰ ਦੇ ਉੱਪਰ, ਸਵੈਲਿੰਗ ਜਿਹੜੀ ਹੁੰਦੀ ਸੀ?
ਬਹੁਤ ਜ਼ਿਆਦਾ ਹੁੰਦੀ ਸੀ, ਮੈਂ ਚੱਲਣ ਫਿਰ ਨਹੀਂ ਸੀ ਸਕਦੀ ਬਿਲਕੁਲ।
ਅੱਛਾ ਜੀ।
ਇਸ ਟਾਈਮ ਮੈਂ ਆਪਣੇ ਘਰ ਦਾ ਖਾਣਾ ਵੀ ਖੁਦ ਬਣਾ ਰਹੀ ਹਾਂ।
ਠੀਕ ਹੈ ਜੀ।
ਤੇ ਮੈਂ ਕੱਪੜੇ ਵੀ ਸਟਿਚ ਕਰ ਰਹੀ
ਅੱਛਾ, ਕੱਪੜੇ ਸਟਿਚ ਕਰਨ ਲੱਗੇ ਹੁਣ?
ਹਾਂ। ਹਾਂਜੀ।
ਪਹਿਲਾਂ ਬਿਲਕੁਲ ਨਹੀਂ ਕਰ ਸਕਦੇ ਸੀਗੇ। ਚਲੋ, ਬਹੁਤ ਬਹੁਤ ਮੁਬਾਰਕਾਂ। ਸਰ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਪ੍ਰੋਡਕਟ ਬਾਰੇ?
ਮੈਂ ਲੋਕਾਂ ਨੂੰ ਸੰਦੇਸ਼ ਇਹੀ ਦੇਣਾ ਚਾਹੁੰਦੀ ਹਾਂ ਕਿ ਇਸ ਦਾ ਵੱਧ ਤੋਂ ਵੱਧ ਇਸਤੇਮਾਲ ਕਰੋ ਤੇ ਆਪਣੀ ਜੋ ਵੀ ਹੈਗੀ ਪ੍ਰੋਬਲਮ ਸਭ ਤੋਂ ਦੂਰ ਹੋ ਸਕਦੀ ਹੈ।
ਠੀਕ ਹੈ ਜੀ। ਬਹੁਤ ਵਧੀਆ।
Thank you.
Thank you ਜੀ, ਸਤਿ ਸ਼੍ਰੀ ਅਕਾਲ ਜੀ।